ਦਿੱਲੀ ਦੇ ਵਿੱਚ ਕੱਲ ਦੇਰ ਰਾਤ ਹੋਏ ਬੰਬ ਬਲਾਸਟ ਦੀ ਘਟਨਾ ਤੋਂ ਬਾਅਦ ਪੰਜਾਬ ਵਿੱਚ ਵੀ ਹਾਈ ਅਲਰਟ ਐਲਾਨ ਦਿੱਤਾ ਗਿਆ ਹੈ ਭਾਰਤ ਸਰਕਾਰ ਦੀਆਂ ਏਜੰਸੀਆਂ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਪੜਤਾਲ ਕੀਤੀ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਕੱਲ ਦੇਰ ਰਾਤ ਦਿੱਲੀ ਦੇ ਲਾਲ ਕਿਲਾ ਨੇੜੇ ਇੱਕ ਬੰਬ ਬਲਾਸਟ ਹੋਇਆ ਸੀ ਜਿਸ ਵਿੱਚ 8 ਲੋਕਾਂ ਦੀ ਮੌਤ ਹੋ ਗਈ ਅਤੇ ਪੰਜਾਬ ਨੂੰ ਵੀ ਹਾਈ ਅਲਰਟ ਤੇ ਰੱਖਿਆ ਗਿਆ ਹੈ ਜਿਸ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੁੱਕਸ ਹੋ ਚੁੱਕੀ ਹੈ ਫਰੀਦਕੋਟ ਦੇ ਐਸਐਸਪੀ ਮੈਡਮ ਪ੍ਰਗਿਆ ਜੈਨ ਦੀ ਅਗਵਾਈ ਹੇਠ ਅੱਜ ਜੀਆਰਪੀ ਆਰਪੀਐਸ ਅਤੇ ਪੰਜਾਬ ਪੁਲਿਸ ਵੱਲੋਂ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਅਤੇ ਫਰੀਦਕੋਟ ਦੇ ਰੇਲਵੇ ਸਟੇਸ਼ਨ ਉੱਪਰ ਸਰਚ ਅਭਿਆਨ ਕੀਤਾ ਗਿਆ ਇਸ ਮੌਕੇ ਦੇ ਉੱਤੇ ਬੰਬ ਸਕੁਐਡ ਵੀ ਉਹਨਾਂ ਦੇ ਨਾਲ ਸੀ ਇਸ ਮੌਕੇ ਤੇ ਐਸਐਸਪੀ ਮੈਡਮ ਪ੍ਰਗਿਆ ਜੈਨ ਨੇ ਆਖਿਆ ਕਿ ਮਾੜੇ ਅਨਸਰਾਂ ਖਿਲਾਫ ਪੁਲਿਸ ਵੱਲੋਂ ਇਹ ਸਰਚ ਅਭਿਆਨ ਚਲਾਇਆ ਗਿਆ ਹੈ ਹਾਂਜੀ ਇੱਕ ਹਾਈ ਅਲਰਟ ਦੀ ਇੱਕ ਸਟੇਟਸ ਹੈ ਪੂਰੇ ਪੰਜਾਬ ਚ ਵੀ ਔਰ ਉਹਦੇ ਚ ਫਰੀਦਕੋਟ ਪੁਲਿਸ ਪੂਰੀ ਮੁਸਤੈਦੀ ਨਾਲ ਤੈਨਾਤ ਹੈ ਤੇ ਕੱਲ ਰਾਤੀ ਵੀ 3-4 ਵਜੇ ਤੱਕ ਸਾਰੇ ਹੀ ਸਾਡੇ ਡਿਸਟ੍ਰਿਕਟ ਅਫਸਰਸ ਤੇ ਐਸਐਚਓਸ ਬਾਹਰ ਸੀ ਉਹਦੀ ਲੜੀ ਦੇ ਤਹਿਤ ਜਿੰਨੇ ਵੀ ਸਾਡੇ ਪਿਓੜਾਕੇ ਵਾਲੇ ਏਰੀਆਜ਼ ਨੇ ਰੇਲਵੇ ਸਟੇਸ਼ਨਸ ਨੇ ਬੱਸ ਸਟੈਂਡਸ ਨੇ ਉੱਥੇ ਅਸੀਂ ਪ੍ਰੋਪਰ ਐਂਟੀ ਸਬੋਟੇਜ ਚੈਕਸ ਕਰਾ ਰਹੇ ਨੇ ਡਰੋਨ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਹਾਂ ਸੀਸੀਟੀਵੀ ਕੈਮਰਾਜ਼ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਹਾਂ ਔਰ ਇੱਕ ਵਿਜੀਬਲ ਪੁਲਿਸ ਪ੍ਰੈਜ਼ੈਂਸ ਅਸੀਂ ਮੇਨਟੇਨ ਕਰਕੇ ਰੱਖ ਰਹੇ ਤਾਂ ਕਿ ਇੱਕ ਜਿਹੜੇ ਮਾੜੇ ਅੰਸਰ ਹੈ ਉਹਨਾਂ ਦੇ ਮਨ ਚ ਪੁਲਿਸ ਆਇਆ ਪਰ ਕੋਈ ਇਨਪੁਟਸ ਹੈ ਕਿ ਇੱਥੇ ਫੀਡ ਕੋਰ ਵਿੱਚ ਵੀ ਅਸਲ ਦਾ ਕੋਈ ਥੈਟ ਹੋ ਸਕਦਾ ਹੈ ਜਾਂ ਇਸ ਕੋਤਿਆਸਪਰ ਇਲਾਕੇ ਦੇ ਵਿੱਚ ਕਿਉਂਕਿ ਲਗਾਤਾਰ ਚੈਕਿੰਗਸ ਜਾਰੀ ਹੈ ਦੇਖਿਓ ਇਹ ਚੈਕਿੰਗਸ ਜਿਹੜੀਆਂ ਹੈਗੀਆਂ ਇਟ ਇਸ ਸੋ ਐਸੋ ਇਨਸਟਿਲ ਸੈਂਸ ਆਫ ਕੌਨਫੀਡੈਂਸ ਕੀ ਪਬਲਿਕ ਦੇ ਮੰਚ ਵੀ ਔਰ ਜਦੋਂ ਵੀ ਕੁਝ ਇੱਕਾਈ ਅਲਰਟ ਦੀ ਸਿਚੁਏਸ਼ਨ ਹੁੰਦੀ ਹੈ ਤੇ ਪੁਲਿਸ ਦੀ ਡਿਊਟੀ ਹੁੰਦੀ ਹੈ ਕਿ ਅਸੀਂ ਵਿਜੀਬਲ ਪਲੇਸਸ ਤੇ ਪ੍ਰੋਪਰ ਇੱਕ ਸਖਤੀ ਮੇਨਟੇਨ ਕਰਕੇ ਰੱਖਣ ਤੇ ਉਸੇ ਲੜੀ ਦੇ ਤਹਿਤ ਹੀ ਅਸੀਂ ਅਦਰਵਾਇਜ਼ ਵੀ ਕਰਦੇ ਰਹਿੰਦੇ ਬਟ ਕਿਉਂਕਿ ਕੁਝ ਐਸੇ ਇਨਸਟੈਂਸਸ ਪਿੱਛੇ ਦਿੱਲੀ ਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ਕੋਈ ਵੀ ਮਾੜਾ ਅਨਸਰ ਇਦਰ ਕੁਝ ਵੀ ਔਰ ਬਗੜ ਫਲਾਨ ਦੀ ਕੋਸ਼ਿਸ਼ ਨਾ ਕਰੇ ਔਰ ਪੁਲਿਸ ਆਪਣੀ ਪ੍ਰੋਪਰ ਤੰਦਲੀਨ ਹਾਂ ਡਿਊਟੀ ਹਾਂ ਟ੍ਰੇਨ ਦੀ ਗੱਲ ਕੀਤੀ ਜਾਵੇ ਤੇ ਕਿ ਪੰਜਾਬ ਤੋਂ ਬਾਹਰੋਂ ਆਉਣ ਵਾਲੀਆਂ ਟ੍ਰੇਨਾਂ ਜਿਵੇਂ ਜੰਮੂ ਕਸ਼ਮੀਰ ਤੋਂ ਉਹ ਵੀ ਚੈਕਿੰਗ ਕੀਤੀ ਹੈ ਹਾਂਜੀ ਸਾਰੀ ਹੀ ਟ੍ਰੇਨਸ ਦੀ ਚੈਕਿੰਗ ਜਿਹੜੀ ਹੈਗੀ ਹੁੰਦੀ ਹੈ ਉਹ ਸਾਡੇ ਨਾਲ ਆਰਪੀਐਫ ਦੇ ਜਿਹੜੇ ਇੰਚਾਰਜ ਨੇ ਉਹ ਵੀ ਇੱਥੇ ਨੇ ਤੇ ਫਰੀਦਕੋਟ ਪੁਲਿਸ ਔਰ ਆਰਪੀਐਫ ਮਿਲ ਕੇ ਲਗਾਤਾਰ कि जिन्ना भी साड़ा इंफ्रास्ट्रक्चर है वो सिक्योरिटी मेनटेन करके रख दी साड़ी एंटी सबोटाइज टीम डॉग स्कॉट्स भी रैंडम चेकिंग भी करते हैं और एटलीस्ट दिन में एक बार तो यहाँ रेलवे स्टेशन की और आले दुआले तो एरिया की चेकिंग कोई टोल फ्री नंबर बनाया गया अगर किसी ने कोई तो सूचना पहुँचानी है जी वन वन टू सब ਔਰ ਤੁਹਾਡੇ ਕੋਲ ਕੋਈ ਵੀ ਅਗਰ ਇਨਪੁਟ ਹੈਗੀ ਤਾਂ ਤੁਸੀਂ 112 ਤੇ ਫੋਨ ਕਰੋ ਮੈਡਮ ਦੇਖਣ ਕਿ ਆਇਆ ਸੀ ਕਿ ਤੁਸੀਂ ਕਾਫੀ ਇਨਸਟਰਕਸ਼ਨਸ ਦੇ ਆਫੀਸਰਸ ਨੂੰ ਬਿਲੇ ਰਹੇ ਸੀ ਔਰ ਨੀਚੇ ਕਿਸ ਤਰ੍ਹਾਂ ਦੀਆਂ ਇਨਸਟਰਕਸ਼ਨ ਜਿਹੜੀਆਂ ਹੁਣ ਪਾਸ ਕੀਤੀਆਂ ਗਈਆਂ ਨੇ ਇਹ ਇਨਸਟਰਕਸ਼ਨਸ ਇਹ ਹੀ ਨੇ ਕਿ ਅਸੀਂ ਭਾਵੇਂ ਉਹ ਪੁਲਿਸ ਹੋ ਹਾਵੇਂ ਉਹ ਕੋਈ ਵੀ ਸਿਟੀਜ਼ਨ ਹੋ ਆਪਣੇ ਅੱਖ ਕੰਨ ਖੁੱਲੇ ਰੱਖੋ ਤੇ ਤੁਹਾਡੇ ਆਲੇ ਦੁਆਲੇ ਕੋਈ ਵੀ ਚੀਜ਼ ਸ਼ੱਕੀ ਅਗਰ ਤੁਹਾਨੂੰ ਲੱਗਦੀ ਹੈ ਤਾਂ ਉਹਦੀ ਪੁਲਿਸ ਨੂੰ ਇਮੀਡੀਏਟਲੀ ਉਹਦੀ ਇਨਫਰਮੇਸ਼ਨ ਦਿਓ ਜਿਹੜੇ ਸਾਡੇ ਪੀਸੀਆਰ ਦੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਇਨਸਟਰਕਸ਼ਨਸ ਦਿੱਤੀਆਂ ਗਈਆਂ ਕਿ ਆਪਣੇ ਬੀਟ ਏਰੀਆ ਚ ਪ੍ਰੋਪਰ ਮੁਸਤੈਦੀ ਨਾਲ ਡਿਊਟੀ ਕਰਨ ਕੋਈ ਵੀ ਅਗਰ ਸਸਪੀਸ਼ੀਅਸ ਵਿਅਕਤੀ ਜਾਂ ਵਸਤੂ ਉਹਨਾਂ ਨੂੰ ਨਜ਼ਰ ਆਏ ਤਾਂ ਉਹਦਾ ਇਮੀਡੀਏਟਲੀ ਸੀਨੀਅਰ ਅਫਸਰਾਂ ਦੇ ਧਿਆਨ ਚਾਪਨ ਲੱਗ ਜਾਓ